ਅੱਜ ਆਪਾਂ ਕੀਤਾ ਜੀ ਕੱਚੇ ਅੰਬਾਂ ਦਾ ਅਚਾਰ ਤਿਆਰ ਨਵੇਂ ਤਰੀਕੇ ਨਾਲ, ਤੇ ਜਿਹੜਾ ਬਹੁਤ ਘੱਟ ਮਸਾਲਿਆਂ ਨਾਲ ਹੁੰਦਾ ਤਿਆਰ, ਜਿਹੜਾ ਚੱਲਦਾ ਏ ਸਾਲੋ ਸਾਲ। ਇਹਦੇ ਵਿੱਚ ਆਪਾਂ ਤੇਲ ਦੀ ਵਰਤੋਂ ਬਿਲਕੁਲ ਨਹੀਂ ਕੀਤੀ। ਇਹ ਪਾਣੀ 'ਚ ਹੁੰਦਾ ਹੈ ਤਿਆਰ। ਇਹ ਕਿਸ ਤਰ੍ਹਾਂ ਹੁੰਦਾ ਤਿਆਰ, ਅੱਗੇ ਸਾਡੀ ਵੀਡੀਓ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਇਹ ਅੰਬ, ਗਰਮੀ ਦੇ ਸੀਜ਼ਨ ਦੇ ਪਹਿਲੇ ਅੰਬ। ਇਹ ਆਪਾਂ ਅੰਬ ਧੋ ਕੇ ਚੰਗੀ ਤਰ੍ਹਾਂ ਸੁਕਾ ਲਏ ਆ ਤੇ ਇਹਨਾਂ ਦਾ ਆਪਾਂ ਅਚਾਰ ਬਣਾਵਾਂਗੇ। ਅਚਾਰ ਬਣਾਵਾਂਗੇ ਆਪਾਂ ਝਟਪਟ ਬਣਨ ਵਾਲਾ ਤੇ ਬਿਨਾਂ ਤੇਲ ਤੋਂ। ਤੇ ਅੱਗੇ ਆਪਾਂ ਅਚਾਰ ਬਣਾਉਨੇ ਆ ਅੰਬ ਟੁੱਕ ਕੇ, ਅੱਜ ਆਪਾਂ ਬਣਾਵਾਂਗੇ ਇਹਨਾਂ ਨੂੰ ਕੱਟ ਕੇ ਬਿਨਾਂ ਗਿੜਕ ਤੋਂ। ਤੇ ਬਿਨਾਂ ਗਿੜਕ ਤੋਂ ਅਚਾਰ ਬਣਾਵਾਂਗੇ ਆਪਾਂ ਨਵੇਂ ਤਰੀਕੇ ਨਾਲ। ਤੇ ਕਈ ਲੋਕ ਗਿੜਕ ਵਾਲਾ ਖਾਣਾ ਪਸੰਦ ਕਰਦੇ ਆ, ਕਈ ਬਿਨਾਂ ਗਿੜਕ ਤੋਂ। ਆਪਾਂ ਵੀ ਖਾਂਦੇ ਆ, ਗਿੜਕ ਵਾਲਾ ਵੀ ਖਾਂਦੇ ਆ ਤੇ ਗਿੜਕ ਤੋਂ ਬਿਨਾਂ ਵੀ ਪਾ ਲੈਂਦੇ ਥੋੜਾ ਜਿਹਾ। ਆਪਾਂ ਹੁਣ ਬਿਨਾਂ ਗਿੜਕ ਤੋਂ ਅਚਾਰ ਬਣਾਵਾਂਗੇ। ਤੇ ਹਾਂਜੀ, ਆਪਾਂ ਗਿੜਕ ਵਾਲਾ ਅਚਾਰ ਵੀ ਪਿਛਲੇ ਸਾਲ ਵੀਡੀਓ ਬਣਾ ਕੇ ਪਾਈ ਆ, ਤੁਸੀਂ ਭੈਣ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਉਹਦੇ ਵਿੱਚ। ਜਿਨ੍ਹਾਂ ਨੇ ਨਹੀਂ ਵੇਖੀ ਉਹ ਸਾਡੇ ਚੈਨਲ ਤੇ ਵੀਡੀਓ ਜਾ ਕੇ ਦੇਖ ਸਕਦੇ। ਤੇ ਆਜੋ ਆਪਾਂ ਇਹਨਾਂ ਨੂੰ ਹੁਣ ਕੱਟ ਲੈਨੇ ਆ। ਇਹਨੂੰ ਆਰਕੀ ਬਣਾਵਾਂਗੇ ਆਪਾਂ ਉੱਪਰੋਂ ਕੱਟ ਕੇ ਬਿਨਾਂ ਗਿੜਕ। ਤੇ ਅੱਗੇ ਆਪਾਂ ਹੋਰ ਕਿਹੜੇ ਕਿਹੜੇ ਮਸਾਲੇ ਪਾਉਣੇ ਆ, ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਆਜੋ ਆਪਾਂ ਅੰਬ ਕੱਟ ਲੈਨੇ ਆ ਤੇ ਵੀਡੀਓ 'ਚ ਬਣੇ ਰਹੋ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਸੀਂ ਦੇਖ ਰਹੇ ਹੋ Desi Tabber ਦੇ ਉੱਤੇ ਸਾਨੂੰ ਵੀ। ਅੱਜ ਮੈਂ ਇੱਥੇ ਆਈ, ਜਿਵੇਂ ਤੁਹਾਨੂੰ ਪਤਾ ਛੁੱਟੀਆਂ, ਆਪਾਂ ਪੇਕੇ ਛੁੱਟੀਆਂ ਕੱਟਣ ਆਏ ਸੀਗੇ। ਤੇ ਜਿਵੇਂ ਮੰਮੀ ਨੇ ਸਾਰੇ ਅੰਬ ਕੱਟ ਲਏ, ਮੰਮੀ ਕਹਿੰਦੇ ਵੀ ਅੰਬ ਦਾ ਅਚਾਰ ਜਿਵੇਂ ਆਪਾਂ ਕਈ ਤਰੀਕੇ ਨਾਲ ਬਣਾਉਂਦੇ ਆ, ਅੱਜ ਨਵੇਂ ਤਰੀਕੇ ਨਾਲ ਮੰਮੀ ਕਹਿੰਦੇ ਮੈਂ ਬਣਾਉਣਾ ਦੱਸਦੀ ਹਾਂ। ਅੰਬ ਦਾ ਅਚਾਰ ਪਾ ਰਹੇ ਸੀ, ਜਿਵੇਂ ਕੱਚੇ ਕੱਚੇ ਅੰਬ ਆਏ ਤੇ ਅੰਬ ਇਹਨਾਂ ਨੇ ਹੁਣ ਕੱਟ ਲਏ ਆ, ਬਿਨਾਂ ਗੜਕ ਤੋਂ ਅਚਾਰ ਆਪਾਂ ਤਿਆਰ ਕਰਨ ਲੱਗੇ ਆ। ਇਹ ਜਿਹੜਾ ਅਚਾਰ ਆ ਬਿਨਾਂ ਤੇਲ ਤੋਂ ਇਹਨਾਂ ਨੇ ਤਿਆਰ ਕਰਨਾ, ਕੱਲੇ ਮਸਾਲੇ ਇਹਦੇ ਵਿੱਚ ਪਾਉਣਗੇ। ਹੁਣ ਤੁਸੀਂ ਕਹੋਗੇ ਵੀ ਬਿਨਾਂ ਤੇਲ ਤੋਂ ਅਚਾਰ ਕਿਵੇਂ ਤਿਆਰ ਹੋ ਸਕਦਾ ਵਾ? ਬਿਨਾਂ ਤੇਲ ਤੋਂ ਜਿਹੜਾ ਅਚਾਰ ਆ ਉਹ ਇੱਕ ਪਾਣੀ ਦੇ ਵਿੱਚ ਤਿਆਰ ਹੋਣਾ। ਕਿਹੜੇ ਪਾਣੀ 'ਚ ਤਿਆਰ ਹੋਣਾ ਉਹ ਵੀ ਅੱਗੇ ਮੰਮੀ ਦੱਸਣਗੇ। ਮੰਮੀ, ਇਹ 'ਚ ਜਿਹੜੇ ਮਸਾਲੇ ਪੈਣੇ ਉਹ ਦੱਸ ਦਿਓ।
ਹਾਂਜੀ, ਇਹਦੇ ਵਿੱਚ ਪਾਵਾਂਗੇ ਆਪਾਂ ਕਾਲੀ ਮਿਰਚ, ਇਹ ਰਾਈ, ਤੇ ਇਹ ਆਪਾਂ ਪਾਵਾਂਗੇ ਕਲੌਂਜੀ, ਨਾਲ ਸੌਂਫ, ਇਹ ਲਾਲ ਮਿਰਚ ਆ ਤਿੱਖੇ ਵਾਸਤੇ, ਤੇ ਹਲਦੀ ਪਾਵਾਂਗੇ ਥੋੜੀ ਜੀ। ਇੱਧਰ ਆ ਜੀ ਲੂਣ ਆ ਗਿਆ ਤੇ ਮੇਥੇ ਸਾਬਤ। ਇਹਨਾਂ ਨੂੰ ਆਪਾਂ ਵੇਖਦੇ ਆਂ ਵੀ ਥੋੜੇ ਥੋੜੇ ਪੀਸਦੇ ਆਂ ਕਿ ਸਾਬਤ ਸਾਬਤ ਹੀ ਪਾਵਾਂਗੇ। ਮੇਰਾ ਤੇ ਇੱਕ ਚੀਜ਼
ਥੋੜੇ ਜਿਹੇ ਦਰੜ ਫੜ ਕਰ ਲੈਂਦੇ ਆਪਾਂ।
ਇੱਕ ਚੀਜ਼ ਆਪਾਂ ਹੋਰ ਪਾਵਾਂਗੇ, ਉਹ ਤੁਹਾਨੂੰ ਅੱਗੇ ਦੱਸਾਂਗੇ।
ਜਿਹੜੇ ਮਸਾਲੇ ਮੰਮੀ ਨੇ ਦੱਸੇ ਆ, ਇਹਨਾਂ 'ਚ ਮੰਮੀ ਦਰੜ ਫੜ ਕਰ ਲਈਏ ਨਾ ਥੋੜੇ ਥੋੜੇ।
ਚਲੋ ਕਰ ਲੈਣੇ ਥੋੜੇ ਥੋੜੇ, ਕੁੰਡੇ ਦੇ ਵਿੱਚ ਹੀ ਫਿਰ ਕਰਾਂਗੇ।
ਹਾਂ, ਥੋੜੇ ਦਰੜ ਫੜ ਕਰ ਲੈਂਦੇ ਆ। ਤੇ ਇੱਕ ਚੀਜ਼ ਜਿਹਦਾ ਪਾਣੀ ਤਿਆਰ ਕਰਨਾ ਵਾ, ਯਾਨੀ ਕਿ ਜਿਹੜਾ ਪਾਣੀ ਤਿਆਰ ਹੋਣਾ ਅਚਾਰ ਦੇ ਵਿੱਚ, ਉਹ ਇਹ ਪਟਾਰੇ ਦੇ ਵਿੱਚ ਆ। ਉਹ ਕਿਹੜੀ ਚੀਜ਼ ਆ ਉਹ ਤੁਸੀਂ ਅੱਗੇ ਵੀਡੀਓ 'ਚ ਵੇਖੋਗੇ। ਹੁਣ ਇਹ ਜਿਹੜੇ ਜਿੰਨੇ ਵੀ ਸਾਬਤ ਮਸਾਲੇ ਆ ਨਾ, ਕਈ ਲੋਕ ਇਦਾਂ ਵੀ ਪਾ ਦਿੰਦੇ ਆ ਨਾ।
ਹਾਂ, ਇਦਾਂ ਪਾ ਲਓ।
ਤੇ ਤੁਸੀਂ ਇਹਨਾਂ ਨੂੰ ਦਰੜ ਫੜ ਕਰ ਸਕਦੇ ਹੋ। ਤੇ ਆਪਾਂ ਦਰੜ ਫੜ ਕਰ ਲੈਂਦੇ ਆ। ਮੰਮੀ, ਅੰਬਾਂ ਦੀ ਕੁਆਂਟੀਟੀ ਦੱਸ ਦਿਓ ਕਿੰਨੀ ਆ?
ਇਹ 3 ਕਿਲੋ ਅੰਬ ਆ ਤੇ ਅੱਧਾ ਕਿਲੋ ਇਹਦੇ ਵਿੱਚੋਂ ਗੜਕਾਂ ਨਿਕਲ ਆਈਆਂ ਤੇ 2.5 ਕਿਲੋ ਰਹਿ ਗਏ ਹੋਣਗੇ।
ਜੀ।
ਤੇ ਇਹਦੇ ਵਿੱਚ ਆਪਾਂ ਪਾਵਾਂਗੇ 1.5 ਕੁ ਪਾਈਆ ਆਪਾਂ ਲੂਣ ਪਾਵਾਂਗੇ।
ਅੱਛਾ, 1.5 ਪਾਈਆ ਲੂਣ।
ਹਾਂ, ਤੇ ਬਾਕੀ 2 ਚਮਚਿਆਂ ਦੇ ਹਿਸਾਬ ਨਾਲ ਸਾਰਾ ਮਸਾਲਾ 2-2 ਚਮਚੇ ਆਪਾਂ ਸਾਰਿਆਂ 'ਚ ਪਾ ਦੇਣਾ।
ਹਾਂ, 2-2 ਕੁ ਚਮਚੇ ਆ ਸਾਰੀ, ਸੌਂਫ ਵੀ ਜਿਹੜੀ, ਕਲੌਂਜੀ, ਕਾਲੀ ਮਿਰਚ 2-2 ਚਮਚੇ ਆ। ਤੇ ਇਹਨੂੰ ਹੁਣ ਪੀਸ ਲੈਨੇ ਮਸਾਲੇ ਨੂੰ ਨਾ, ਦਰੜਫੜ ਕਰ ਲੈਨੇ। ਤੇ ਮਸਾਲਾ ਆਪਾਂ ਦਰੜਫੜ ਕਰ ਲਿਆ ਏ, ਹੁਣ ਬਾਕੀ ਦੇ ਮਸਾਲੇ ਵਿੱਚ ਪਾ ਦਾਂ ਮੰਮੀ ਇਹਦੇ ਕੁੰਡੇ ਦੇ?
ਹਾਂ, ਇਹਦੇ ਵਿੱਚ ਸਾਰਾ ਕੁਛ ਰਲਾ ਦੇ। 2 ਚਮਚੇ ਹਲਦੀ ਪਾ ਦੇ, 2 ਚਮਚੇ ਮਿਰਚਾਂ, 2 ਚਮਚੇ ਆਪਾਂ ਲਾਲ ਮਿਰਚ ਪਾ ਲਈ ਤੇ 2 ਚਮਚੇ ਹਲਦੀ ਤੇ 2 ਚਮਚੇ ਪਾ ਲਾਂਗੇ ਰਾਈ।
ਇਹ ਆਪਸ਼ਨਲ ਆ, ਕੋਈ ਪਾਉਂਦੇ ਕੋਈ ਨਹੀਂ ਪਾਉਂਦੇ, ਹਨਾ?
ਹਾਂ, ਵੈਸੇ ਅੰਬ ਦੇ ਅਚਾਰ ਚ ਘੱਟ ਪਾਈ ਦੀ ਰਾਈ।
ਖੱਟੀ ਹੁੰਦੀ ਨਾ।
ਖੱਟੀ ਹੁੰਦੀ ਥੋੜੀ ਜਿਹੀ। ਇਹ ਪਾਈ ਦੀ ਆ ਆਪਾਂ ਜਿਵੇਂ ਗੋਭੀ ਗਾਜਰ ਦੇ ਅਚਾਰ ਵਿੱਚ ਪਾਉਂਦੇ ਆ, ਕਿਉਂਕਿ ਉਹਦੇ ਵਿੱਚ ਖੱਟਾ ਸਵਾਦ ਆਵੇ। ਇਹ ਵੀ 2 ਚਮਚੇ ਪਾ ਦਿਓ।
ਕਲੌਂਜੀ ਦੇ 2 ਚਮਚ ਹੀ। ਤੇ ਨਮਕ ਪਾ ਦਾਂ ਸਾਰਾ?
ਹਾਂ, ਨਮਕ ਸਾਰਾ ਹੀ ਪਾ ਦੇ।
ਤੇ ਹੁਣ ਖੋਲੀਏ ਪਟਾਰਾ?
ਹਾਂ, ਖੋਲ ਲਓ, ਪਟਾਰਾ ਵੀ ਦੱਸ ਦਿਓ।
ਤੇ ਇਹ ਹੈਗੀ ਆ ਜੀ, ਤੇ ਖੋਲ੍ਹਤਾ ਆਪਾਂ ਪਟਾਰਾ ਜੀ, ਇਹ ਹੈਗੀ ਆ ਖੰਡ। ਅੱਜ ਬਣਨ ਵਾਲਾ ਆਪਣਾ ਬਿਨਾਂ ਤੇਲ ਤੋਂ ਖੰਡ ਵਾਲਾ ਮਿੱਠਾ ਅਚਾਰ।
ਮਿੱਠਾ ਅਚਾਰ ਤੇ ਪਾਣੀ ਦੇ ਵਿੱਚ ਬਣੂਗਾ।
ਪਾਣੀ ਦੇ ਵਿੱਚ ਦਾ ਮਤਲਬ ਕਈ ਕਹਿਣਗੇ ਵੀ ਪਾਣੀ ਸ਼ਾਇਦ ਇਹਨਾਂ ਨੇ ਦੂਜਾ ਪਾਉਣਾ ਵਾ। ਪਾਣੀ ਦਾ ਮਤਲਬ ਵੀ ਇਹਨੇ ਖੰਡ ਨੇ, ਨਮਕ ਨੇ ਜਦੋਂ ਮਿਕਸ ਹੋ ਜਾਂਦਾ, ਜਿਵੇਂ ਨਿੰਬੂ ਦੇ ਅਚਾਰ 'ਚ ਪਾਣੀ ਛੱਡ ਦਿੰਦਾ ਨਾ, ਉਸੇ ਤਰ੍ਹਾਂ ਇਹਨੇ ਜਿਹੜਾ ਇਹਦੇ ਵਿੱਚ ਪਾਣੀ ਛੱਡ ਦੇਣਾ।
ਇਹ ਖੰਡ ਤੇ ਲੂਣ ਨੇ ਮਿਲ ਕੇ ਪਾਣੀ ਛੱਡ ਦੇਣਾ ਤੇ ਉਹ ਸ਼ਰਬਤ ਬਣ ਜਾਣਾ ਵਾ। ਉਹਦੇ ਵਿੱਚ ਅਚਾਰ ਜਦੋਂ ਡੁੱਬ ਗਿਆ ਤੇ ਅਚਾਰ ਫਿਰ ਖੱਟਾ ਮਿੱਠਾ ਬਣੂਗਾ ਤੇ ਵਧੀਆ ਬਣਦਾ। ਤੇ ਮੈਨੂੰ ਲੱਗਦਾ ਹਲਦੀ ਥੋੜੀ ਘੱਟ, ਹੋਰ ਪਾ ਲਈਏ। ਪਾ ਦੇ ਥੋੜੀ ਜਿਹੀ।
ਤੇ 2 ਕੁ ਚਮਚ ਆਪਾਂ ਪਾਤੇ ਇਹਦੇ ਵਿੱਚ ਦੇਗੀ ਲਾਲ ਮਿਰਚ ਰੰਗ ਵਾਸਤੇ।
ਤੇ ਮਸਾਲਾ ਆਪਣਾ ਮਿਕਸ ਹੋ ਗਿਆ ਤੇ ਆਪਾਂ ਨਾਲ ਨਾਲ ਹੀ ਚਾਰ ਫਾੜੀਆਂ ਪਾਈ ਜਾਵਾਂਗੇ ਵਿੱਚ ਤੇ ਨਾਲ ਨਾਲ ਹੀ ਮਸਾਲਾ ਪਾਈ ਜਾਵਾਂਗੇ।
ਸਭ ਤੋਂ ਪਹਿਲਾਂ ਥੱਲੇ ਪਾਤਾ ਮਸਾਲਾ ਤੇ ਉੱਤੇ ਪਾ ਦਾਂਗੇ ਫਾੜੀਆਂ।
ਨਾਲ ਨਾਲ ਹੀ ਪਾਈ ਜਾਵਾਂਗੇ ਆਪਾਂ ਮਸਾਲਾ। ਆ ਲਓ ਜੀ, ਅਚਾਰ ਆਪਾਂ ਪਾਤਾ ਮਰਤਬਾਨ ਦੇ ਵਿੱਚ। ਹੁਣ ਆਪਾਂ ਧੁੱਪ ਲਵਾਵਾਂਗੇ ਸਵੇਰੇ ਇੱਕ, ਤੇ ਜਦੋਂ ਪਾਣੀ ਛੱਡ ਗਿਆ ਫਿਰ ਤੁਹਾਨੂੰ ਵਿਖਾਵਾਂਗੇ ਵੀ ਇਹ ਪਾਣੀ ਵਾਲਾ ਅਚਾਰ ਕਿਸ ਤਰ੍ਹਾਂ ਬਣਿਆ।
ਇਹ ਪੂਰਾ ਐਨ ਲੱਗਦਾ ਜਿਵੇਂ ਮੁਰੱਬੇ ਵਰਗਾ, ਜਿਵੇਂ ਮੁਰੱਬਾ ਹੁੰਦਾ ਨਾ ਅੰਬ ਦਾ, ਏਦਾਂ ਦਾ ਅਚਾਰ ਬਣਦਾ ਵਾ। ਸੋ ਬਾਕੀ ਦੀ ਹੁਣ ਵੀਡੀਓ ਜਿਹੜੀ ਉਹ ਕੱਲ ਤਿਆਰ ਕਰਾਂਗੇ, ਜਦੋਂ ਇਹਨੇ ਪਾਣੀ ਛੱਡ ਦਿੱਤਾ। ਹੁਣ ਅਚਾਰ ਆਪਣਾ ਤਿਆਰ ਹੋ ਚੁੱਕਾ ਤੇ ਇਹਨੂੰ ਹੁਣ ਆਪਾਂ ਬੰਦ ਕਰਕੇ ਰੱਖ ਦਿੰਨੇ ਆ ਤੇ ਕੱਲ ਨੂੰ ਦਿਖਾਵਾਂਗੇ ਤੁਹਾਨੂੰ ਵੀ ਇਹਨੇ ਨਮਕ ਨੇ ਤੇ ਚੀਨੀ ਨੇ ਕਿੰਨਾ ਪਾਣੀ ਛੱਡ ਦਿੱਤਾ ਤੇ ਜਿਹਦੇ ਵਿੱਚ ਇਹ ਅਚਾਰ ਜਿਹੜਾ ਮੁਰੱਬੇ ਵਾਂਗੂ ਤਿਆਰ ਹੋਣਾ।
ਤੇ ਆ ਲਓ, ਜਿਹੜਾ ਆਪਾਂ ਅਚਾਰ ਬਣਾਇਆ ਪਾਣੀ ਵਾਲਾ ਬਿਨਾਂ ਤੇਲ ਤੋਂ, ਤੇ ਦੇਖੋ ਕਿੰਨਾ ਸੋਹਣਾ ਬਣਿਆ ਵਾ। ਇਹ ਅਚਾਰ ਸਾਲੋਂ ਸਾਲ ਚੱਲਣ ਵਾਲਾ ਵਾ। ਜਿਵੇਂ ਮੁਰੱਬਾ ਹੁੰਦਾ ਵਾ, ਜਿਵੇਂ ਸੇਬ ਦਾ ਮੁਰੱਬਾ ਪਾਣੀ 'ਚ ਡੁੱਬਿਆ ਹੋਵੇ ਤੇ ਔਲੇ ਦਾ ਮੁਰੱਬਾ ਡੁੱਬਿਆ, ਉਸੇ ਤਰ੍ਹਾਂ ਇਹ ਅੰਬ ਦਾ ਅਚਾਰ ਪਾਣੀ ਵਿੱਚ ਡੁੱਬਿਆ। ਤੇ ਪਾਣੀ ਇਹ ਕਾਹਦਾ ਵਾ? ਪਾਣੀ ਇਹ ਖੰਡ ਤੇ ਲੂਣ ਦਾ ਵਾ। ਤੇਲ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਇਸਤੇਮਾਲ ਕੀਤਾ ਤੇ ਅਚਾਰ ਬਹੁਤ ਵਧੀਆ ਬਣਦਾ ਵਾ। ਇੱਕ ਵਾਰੀ ਬਣਾ ਕੇ ਖਾ ਕੇ ਕਮੈਂਟ ਕਰਕੇ ਦੱਸਿਓ, ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਕਮੈਂਟ ਵੀ ਕਰਿਓ, ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਸਬਸਕ੍ਰਾਈਬ ਵੀ ਕਰਿਓ। ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।